ਤਿਉਹਾਰ ਦਾ ਸਾਡਾ ਅਸਲੀ ਘਰ ਤਾਂ ਇਹ ਆ, ਜੇ ਸਾਡਾ ਆਪਣਾ ਘਰ ਹੀ ਸਾਫ਼ ਰਹੇਗਾ, ਅਸੀਂ ਘਰੇ ਬੈਠ ਕੀ ਕਰਾਂਗੇ? ਸਾਡੀ ਆਪਣੀ, ਸਾਨੂੰ ਪਤਾ ਸਾਡੀ ਛੁੱਟੀ ਆ, ਪਰ ਲੇਕਿਨ ਆਪਣੇ ਜੇ ਪਬਲਿਕ ਹੀ ਸਾਨੂੰ ਉੱਥੇ ਮੰਦਰਾਂ 'ਚ ਜਾਏਗੀ ਤੇ ਸਾਨੂੰ ਆਪਣੇ ਮਨ ਵਿੱਚ ਕਲਪੇਗੀ, ਤਾਂ ਉਹ ਫਾਇਦਾ ਕੋਈ ਨਹੀਂ ਸਾਡੀ ਛੁੱਟੀ ਕਰਨ ਦਾ। ਇਹ ਜਨਮਾਸ਼ਟਮੀ ਦੇ ਨਾਲ ਨਾਲ ਸਾਡੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਦਾ ਵੀ ਜਨਮ ਦਿਨ ਆ, ਤੇ ਨਾਲ ਇਸ ਨਿਮਾਣੇ ਜਿਹੇ ਇਨਸਾਨ ਦੇ ਵਿੱਚ ਵੱਡੇ ਆ, ਤਾਂ ਕਰਕੇ ਇਹ ਮੇਰੇ ਦਫ਼ਤਰ ਵਾਲਿਆਂ ਨੇ, ਜਿੰਨੇ ਮੇਰੇ ਮੁਲਾਜ਼ਮ, ਮੇਰੇ ਛੋਟੇ ਭਰਾ ਨੇ, ਇਹਨਾਂ ਨੇ ਪ੍ਰੋਗਰਾਮ ਬਣਾਇਆ। ਇਹ ਲੋਕਾਂ ਦੀ ਸੇਵਾ ਇਦਾਂ ਹੀ ਤਨ ਮਨ ਦਿਲੋਂ ਇਹ ਸੇਵਾ ਨਿਭਾਉਂਦੇ ਰਵਾਂਗੇ, ਕਿਉਂਕਿ ਇਹ ਸਾਡਾ ਅਸਲੀ ਘਰ ਤਾਂ ਇਹ ਆ। ਜੇ ਅਸੀਂ ਆਪਣਾ ਘਰ ਹੀ ਨਾ ਸਾਫ਼ ਕਰਾਂਗੇ ਤਾਂ ਇਹ ਦੂਜਿਆਂ ਦਾ ਕੀ ਕੰਮ ਕਰਾਂਗੇ? ਹਾਂ, ਕਹਿੰਦੇ ਆ ਪੁਰਸ਼ਾਰਥ ਹੀ ਦੇਵ ਹੈ, ਤੇ ਕੰਮ ਹੀ ਤਾਂ ਕੰਮ ਨਾਲ ਹੀ ਮਿਹਨਤ ਹੈ, ਤੇ ਮਿਹਨਤ ਨਾਲ ਹੀ ਸਨਮਾਨ ਹੈ। ਜੇ ਅਸੀਂ ਮਿਹਨਤ ਕਰਾਂਗੇ ਤਾਂ ਸਨਮਾਨ ਮਿਲਣਾ, ਤੇ ਸਨਮਾਨ ਕਿਹਨੇ ਕਰਨਾ, ਤੁਹਾਨੂੰ ਪਤਾ ਹੀ ਅੱਜ ਦੀ ਡੇਟ 'ਚ। ਤਿਉਹਾਰ ਦਾ ਸਾਡਾ ਅਸਲੀ ਘਰ ਤਾਂ ਇਹ ਆ, ਜੇ ਸਾਡਾ ਆਪਣਾ ਘਰ ਹੀ ਸਾਫ਼ ਰਹੇਗਾ, ਅਸੀਂ ਘਰੇ ਬੈਠ ਕੀ ਕਰਾਂਗੇ? ਸਾਡੀ ਆਪਣੀ, ਸਾਨੂੰ ਪਤਾ ਸਾਡੀ ਛੁੱਟੀ ਆ, ਪਰ ਲੇਕਿਨ ਆਪਣੇ ਜੇ ਪਬਲਿਕ ਹੀ ਸਾਨੂੰ ਉੱਥੇ ਮੰਦਰਾਂ 'ਚ ਜਾਏਗੀ ਤੇ ਸਾਨੂੰ ਆਪਣੇ ਮਨ ਵਿੱਚ ਕਲਪੇਗੀ, ਤਾਂ ਉਹ ਫਾਇਦਾ ਕੋਈ ਨਹੀਂ ਸਾਡੀ ਛੁੱਟੀ ਕਰਨ ਦਾ। ਸਾਡੇ ਇਸ ਲਈ ਇਹ ਕੋਈ ਸਾਨੂੰ ਕੋਈ ਫਾਇਦਾ ਨਹੀਂ। ਰਹੀ ਗੱਲ ਬਰਸਾਤਾਂ ਦਾ ਤਿਉਹਾਰ ਸਾਡਾ ਪੱਕਾ ਪਤਾ ਹੁੰਦਾ, ਤੇ ਪਰਸੋਂ ਵੀ ਇਹ ਸਾਡੀ ਗੱਲ ਹੋਈ ਸੀ, ਕਿਉਂਕਿ ਸਾਡਾ ਮਕਸਦ ਆ ਪਾਣੀ ਨੂੰ ਕੰਟਰੋਲ ਕਰਨਾ, ਜਿੰਨਾ ਮੈਕਸੀਮਮ ਲੋਕਾਂ ਨੂੰ ਗੰਦਾ ਪਾਣੀ ਨਾ ਪੀਣ ਨੂੰ ਮਿਲੇ, ਸਫਾਈ ਮਿਲੇ, ਕੋਈ ਰੋਕ ਟੋਕ ਨਾ ਹੋਵੇ, ਕੋਈ ਗੰਦਗੀ ਨਾ ਮਿਲੇ ਹੋਵੇ, ਹੋਰ ਕੋਈ ਚੱਕਰ ਨਹੀਂਗਾ।
ਤੇ ਨਾਲੇ ਪਬਲਿਕ ਨੇ ਰਲ ਕੇ ਸਾਡੇ ਇਸ ਕਰਕੇ ਖੁਸ਼ੀ ਦੇ ਦਿਨ ਮਨਾ ਰਹੇ ਹਾਂ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਮੁਲਾਜ਼ਮਾਂ ਸਾਥੀਆਂ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਜਨਮਅਸ਼ਟਮੀ ਦਾ ਲੱਖ ਲੱਖ ਵਧਾਈ ਦਿੰਦਾ ਵਾਂ।
ਜ਼ਿਆਦਾ ਬਾਰਿਸ਼ ਹੋਣ ਜਾਂਦੀ ਹੈ ਤੇ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਜਾਂਦੀ ਹੈ ਤੇ ਇਹਨਾਂ ਦੀ ਡਿਊਟੀ ਲਾਈ ਜਾਂਦੀ ਹੈ ਸਪੈਸ਼ਲ ਮੌਨਸੂਨ ਕਰਕੇ। ਇਹ ਹਰ ਇੱਕ ਥਾਂ ਤੇ ਦੋ ਦੋ ਚਾਰ ਚਾਰ ਬੰਦੇ, ਕਿਉਂਕਿ ਸਟਾਫ ਵੀ ਘੱਟ ਸੀਗਾ, ਹੁਣ 10 ਬੰਦੇ ਹੋਰ ਇਹਨਾਂ ਲੈ ਤੇ, ਇਸ ਕਰਕੇ ਇਹਨਾਂ ਕੋਲ ਹੁਣ ਸਟਾਫ ਪੂਰਾ ਵਾ।
ਕਿ ਅਸੀਂ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਤੇ ਪ੍ਰਮਾਤਮਾ ਨਾਲ ਸ਼ੁਕਰ ਕਰਦੇ ਹਾਂ ਕਿ ਸਾਨੂੰ ਆਪਣੇ ਬਸ ਸਾਡੀ ਸਿਹਤਾਂ ਤੰਦਰੁਸਤ ਰਹੇ, ਅਸੀਂ ਆਪਣੇ ਕੰਮ ਨਾਲ ਰੀਝ ਨਾਲ ਕਰੀਏ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਮਾਨ ਸਰਕਾਰ ਦਾ, ਸਾਡੇ ਮੇਅਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹਰ ਪਾਸੇ ਜਨਮਾਸ਼ਟਮੀ ਦੇ ਪਰਵ ਦੀ ਜਿਹੜੀ ਹੈ ਧੂਮ ਦੇਖਣ ਨੂੰ ਮਿਲੀ। ਦੇਸ਼ ਵਿਦੇਸ਼ ਵਿੱਚ ਭਾਰਤੀਆਂ ਵੱਲੋਂ ਜਿਹੜਾ ਹੈ ਅੱਜ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਉੱਥੇ ਹੀ ਅਸੀਂ ਮੌਜੂਦ ਹਾਂ ਫੀਲਡਗੰਜ ਦੇ A2 corporation ਦੇ ਦਫ਼ਤਰ ਦੇ ਬਾਹਰ, ਜਿੱਥੇ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਜਨਮਾਸ਼ਟਮੀ ਦਾ ਤਿਉਹਾਰ ਬੜੇ ਧੂਮਾਂ ਦੇ ਨਾਲ ਮਨਾਇਆ ਜਾ ਰਿਹਾ ਹੈ। ਮਠਾਈਆਂ ਵੰਡ ਕੇ ਇਹਨਾਂ ਨੇ ਅੱਜ ਜਨਮਾਸ਼ਟਮੀ ਦਾ ਤਿਉਹਾਰ ਸੈਲੀਬ੍ਰੇਟ ਕੀਤਾ। ਗੱਲਬਾਤ ਕਰਨ ਦੇ ਲਈ ਸੁਪਰਵਾਈਜ਼ਰ ਸਾਡੇ ਨਾਲ ਹੈ। ਕਿਵੇਂ ਹੋ ਕਾਬਲੀ ਸਾਹਿਬ?
ਨਮਸਕਾਰ ਜੀ।
ਜੀ।
ਹਾਂਜੀ ਸਰ।
ਅੱਜ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਕਿਉਂਕਿ ਮੰਦਰਾਂ ਦੇ ਵਿੱਚ ਤਾਂ ਤਿਆਰੀਆਂ ਹਫਤੇ ਪਹਿਲਾਂ ਤੋਂ ਸ਼ੁਰੂ ਹੋ ਗਈਆਂ ਸੀਗੀਆਂ ਤੇ ਅੱਜ ਸਾਰੇ ਕਰਮਚਾਰੀ ਮਿਲ ਕੇ ਅੱਜ ਮਿਠਾਈਆਂ ਵੰਡ ਰਹੇ ਸੀ। ਅਸੀਂ ਲੰਘ ਰਹੇ ਸੀ, ਉਹ ਦੇਖ ਰਹੇ ਸੀ ਕਿ ਮਿਠਾਈਆਂ ਵੰਡੀਆਂ ਜਾ ਰਹੀਆਂ ਨੇ।
ਕਿਉਂਕਿ ਅੱਜ ਦੇਸ਼ ਦਾ ਬਹੁਤ ਵੱਡਾ ਤਿਉਹਾਰ ਹੈ ਜਿਹਨੂੰ ਜਨਮਅਸ਼ਟਮੀ ਕਿਹਾ ਜਾਂਦਾ, ਤੇ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ ਅੱਜ ਮੈਂ ਆਪਣੇ ਮੁਲਾਜ਼ਮਾਂ ਨੂੰ ਬੁਲਾਇਆ ਵਾ, ਕਿਉਂਕਿ ਵੀ ਖਾਸ ਕਰਕੇ ਮੰਦਰਾਂ ਦੇ ਹੋਏ ਸਾਡੇ ਕਿਸੇ ਵੀ ਤਾਂ ਆਪਣੇ ਜਿਹੜੇ ਆਪਣੇ ਮਨਾਉਣ ਆਉਣਗੇ ਜਨਮਅਸ਼ਟਮੀ ਦਾ ਤਿਉਹਾਰ, ਉਹਨਾਂ ਕੋਈ ਪ੍ਰੋਬਲਮ ਨਾ ਹੋਵੇ। ਤੇ ਇਸ ਕਰਕੇ ਨਾਲ ਇੱਕ ਪਰਮਾਤਮਾ ਵੱਲੋਂ ਇਹੋ ਜਿਹਾ ਪ੍ਰੋਗਰਾਮ ਬਣਿਆ ਵਾ ਕਿ ਜਨਮਅਸ਼ਟਮੀ ਦੇ ਨਾਲ ਨਾਲ ਸਾਡੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਦਾ ਵੀ ਜਨਮ ਦਿਨ ਆ ਤੇ ਨਾਲ ਇਸ ਨਿਮਾਣੇ ਜਿਹੇ ਇਨਸਾਨ ਦੇ ਵਿੱਚ ਵੱਡੇ ਆ, ਤਾਂ ਕਰਕੇ ਇਹ ਮੇਰੇ ਦਫ਼ਤਰ ਵਾਲਿਆਂ ਨੇ, ਜਿੰਨੇ ਮੇਰੇ ਮੁਲਾਜ਼ਮ ਮੇਰੇ ਛੋਟੇ ਭਰਾ ਨੇ, ਇਹਨਾਂ ਨੇ ਪ੍ਰੋਗਰਾਮ ਬਣਾਇਆ ਤੇ ਪ੍ਰਮਾਤਮਾ ਦਾ ਤੇ ਪ੍ਰੋਗਰਾਮ ਕਰ ਹੀ ਰਹੇ ਆ ਵੀ ਪਬਲਿਕ ਨੂੰ ਖੁਸ਼ ਕਰਨ ਵਾਸਤੇ, ਵੀ ਪਬਲਿਕ ਕੋਈ ਪ੍ਰੋਬਲਮ ਨਾ ਆਵੇ। ਤੇ ਨਾਲ ਦੀ ਨਾਲ ਅਸੀਂ ਸਾਡੇ ਸੀਨੀਅਰ ਡਿਪਟੀ ਮੇਅਰ ਦਾ ਵੀ ਅਸੀਂ ਇੱਕ ਜਨਮ ਦਿਨ ਮਨਾਇਆ ਤੇ ਨਾਲ ਦੀ ਪਬਲਿਕ ਨੇ ਰਲ ਕੇ ਸਾਡੇ ਇਸ ਕਰਕੇ ਖੁਸ਼ੀ ਦੇ ਦਿਨ ਮਨਾ ਰਹੇ ਹਾਂ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਮੁਲਾਜ਼ਮਾਂ ਸਾਥੀਆਂ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਜਨਮਅਸ਼ਟਮੀ ਦਾ ਲੱਖ ਲੱਖ ਵਧਾਈ ਦਿੰਦਾ ਵਾਂ ਤੇ ਸਾਰੇ ਹੀ ਪ੍ਰਮਾਤਮਾ ਵੱਲੋਂ ਇਹ ਅਰਦਾਸ ਕਰਦਾ ਕਿ ਆਉਣ ਵਾਲਾ ਸਾਲ ਵੀ ਇਦਾਂ ਹੀ ਖੁਸ਼ੀਆਂ ਭਰਿਆ ਹੋਵੇ। ਜੈ ਭੀਮ, ਜੈ ਭਾਰਤ।
ਤੇ ਮੌਨਸੂਨ ਦਾ ਸੀਜ਼ਨ ਹੈ, ਕੰਮ ਵੀ ਵੱਧ ਜਾਂਦਾ ਹੈ ਕਰਮਚਾਰੀਆਂ ਦਾ, ਤੇ ਸਭ ਤੋਂ ਵੱਡਾ ਪਰਿਵਾਰ, ਕਿਉਂਕਿ ਵੱਧ ਸਮਾਂ ਜਿਹੜਾ ਹੈ ਕਰਮਚਾਰੀ ਇੱਥੇ ਹੀ ਆਪਣਾ ਲੰਘਾਉਂਦੇ ਨੇ। ਘਰਾਂ ਦੇ ਵਿੱਚ ਤਾਂ ਅੱਜ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਣਾ ਹੈ। ਉੱਥੇ ਹੀ ਅੱਜ ਤੁਸੀਂ ਨੱਚ ਰਹੇ ਸੀ, ਟੱਪ ਰਹੇ ਸੀ, ਭਗਤੀ ਮਈ ਸੰਗੀਤ ਲੱਗੇ ਹੋਏ ਸੀ ਇੱਥੇ।
ਸਰ, ਸਾਡਾ ਸਭ ਤੋਂ ਵੱਡਾ ਤਿਉਹਾਰ ਹੈ ਜੇ ਸਾਡਾ ਏਰੀਆ ਸਾਫ਼ ਸੁਥਰਾ ਰਹੇਗਾ। ਤਿਉਹਾਰ ਦਾ ਸਾਡਾ ਅਸਲੀ ਘਰ ਤਾਂ ਇਹ ਆ, ਜੇ ਸਾਡਾ ਆਪਣਾ ਘਰ ਹੀ ਸਾਫ਼ ਰਹੇਗਾ, ਅਸੀਂ ਘਰੇ ਬੈਠ ਕੇ ਕੀ ਕਰਾਂਗੇ? ਸਾਡੀ ਆਪਣੀ, ਸਾਨੂੰ ਪਤਾ ਸਾਡੀ ਛੁੱਟੀ ਆ, ਪਰ ਲੇਕਿਨ ਆਪਣੇ ਜੇ ਪਬਲਿਕ ਹੀ ਸਾਨੂੰ ਉੱਥੇ ਮੰਦਰਾਂ 'ਚ ਆਏਗੀ ਤੇ ਸਾਨੂੰ ਆਪਣੇ ਮਨ ਵਿੱਚ ਕਲਪੇਗੀ ਤਾਂ ਫਾਇਦਾ ਕੋਈ ਨਹੀਂ ਸਾਡੀ ਛੁੱਟੀ ਕਰਨਾ। ਸਾਨੂੰ ਕਿਸੇ ਨੇ ਬੁਲਾਇਆ ਨਹੀਂ ਗਿਆ, ਨਾ ਸਾਡੇ ਕਿਤੇ ਆਰਡਰ ਆ। ਇਹ ਤਾਂ ਆਪਣੀ ਖੁਸ਼ੀ ਵੱਲੋਂ ਆਏ ਆ ਤਾਂ ਕਿ ਮੰਦਿਰ ਜਿਹੜੇ ਆਪਣੇ ਹੈਗੇ ਆ, ਅੱਜ ਐਡਾ ਵੱਡਾ ਤਿਉਹਾਰ ਮਨਾਏ ਰਿਹਾ, ਉਹਦੇ ਵਿੱਚ ਕੋਈ ਵਿਘਨ ਨਾ ਪਵੇ ਸਾਡੇ, ਇਸ ਲਈ ਇਹ ਕੋਈ ਸਾਨੂੰ ਕੋਈ ਫਾਇਦਾ ਨਹੀਂ। ਰਹੀ ਗੱਲ ਬਰਸਾਤਾਂ ਦਾ ਤਿਉਹਾਰ ਸਾਡਾ ਪੱਕਾ ਪਤਾ ਹੁੰਦਾ ਤੇ ਪਰਸੋਂ ਵੀ ਇਹ ਸਾਡੀ ਗੱਲ ਹੋਈ ਸੀ, ਕਿਉਂਕਿ ਸਾਡਾ ਮਕਸਦ ਆ ਪਾਣੀ ਨੂੰ ਕੰਟਰੋਲ ਕਰਨਾ, ਜਿੰਨਾ ਮੈਕਸਿਮਮ ਲੋਕਾਂ ਨੂੰ ਗੰਦਾ ਪਾਣੀ ਨਾ ਪੀਣ ਨੂੰ ਮਿਲੇ, ਸਫਾਈ ਮਿਲੇ, ਕੋਈ ਰੋਕ ਟੋਕ ਨਾ ਹੋਵੇ, ਕੋਈ ਗੰਦਗੀ ਨਾ ਮਿਲੇ ਹੋਵੇ, ਹੋਰ ਕੋਈ ਚੱਕਰ ਨਹੀਂਗਾ। ਅਸੀਂ ਆਪਣੀ ਖੁਸ਼ੀ ਨਾਲ ਕਰਦੇ ਹਾਂ, ਸਾਨੂੰ ਕੋਈ ਦਬਾਅ ਨਹੀਂ ਆ ਕਿਸੇ ਵੱਲੋਂ। ਅਸੀਂ ਆਪਣੀ ਖੁਸ਼ੀ, ਸਾਨੂੰ ਸ਼ੌਂਕ ਆ ਕੰਮ ਕਰਨ ਦਾ। ਹਾਂਜੀ।
ਤੇ ਕੀ ਬੋਲਣਾ ਚਾਹੁੰਦੇ?
ਅਸੀਂ ਜੀ ਦੇਖੋ, ਅੱਜ ਜਨਮਅਸ਼ਟਮੀ ਦਾ ਤਿਉਹਾਰ ਆ। ਜਿੱਦਾਂ ਹੀ ਇਹਨਾਂ ਨੇ ਦੱਸਿਆ ਵਾ ਕਿ ਪੂਰੇ ਭਾਰਤ ਵਿੱਚ ਪੂਰੇ ਇਹ ਜਨਮਅਸ਼ਟਮੀ ਦਾ ਜਿਹੜਾ ਤਿਉਹਾਰ ਆ, ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ। ਤੇ ਅੱਜ ਅਸੀਂ O&M cell ਦੇ ਮੁਲਾਜ਼ਮ ਹੋਣ ਦੇ ਕਾਰਨ ਅਸੀਂ ਜਿਹੜੀ ਸਾਡੀ ਖੁਸ਼ੀ ਆ, ਉਹ ਤਾਂ ਅਸੀਂ ਜ਼ਾਹਿਰ ਕਰ ਹੀ ਰਹੇ ਆ, ਸਾਡੇ ਬੌਸ ਦਾ, ਸਾਡੇ ਮੇਅਰ ਸਾਹਿਬ ਦਾ ਬਰਥਡੇ ਆ, ਲੇਕਿਨ ਅਸੀਂ ਆਪਣੇ ਏਰੀਏ ਬਾਰੇ ਵੀ ਸੋਚਦੇ ਆ। ਛੁੱਟੀ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਵਾਰਡ ਨੰਬਰ 90 ਦੇ ਵਿੱਚ ਆਏ ਆ। ਅਸੀਂ ਸਾਡਾ ਵਾਰਡ ਸਾਡਾ ਘਰ, ਕਿਉਂਕਿ ਜੇ ਸਾਡਾ ਵਾਰਡ ਸਾਫ ਸੁਥਰਾ ਰਹੂਗਾ ਤਾਂ ਹੀ ਸਾਨੂੰ ਲੋਕੀ ਪੁੱਛਣਗੇ। ਤੁਸੀਂ ਦੇਖ ਰਹੇ ਹੋ ਮਾਰਕੀਟ ਕਿੱਦਾਂ ਸਾਡੇ ਨਾਲ ਸਾਥ ਦੇ ਰਹੀ ਆ, ਕਿੰਨਾ ਪਿਆਰ ਆ ਮਾਰਕੀਟ ਨਾਲ, ਤੇ ਸਾਰੇ ਇੱਥੇ ਆ ਕੇ ਸਾਨੂੰ ਵਧਾਈਆਂ ਦੇ ਰਹੇ ਆ ਜਨਮਅਸ਼ਟਮੀ ਦੀਆਂ। ਤੇ ਬਸ ਅਸੀਂ ਇਹੀ ਅਰਦਾਸ ਕਰਦੇ ਆ ਕਿ ਸਾਡੇ ਵਾਰਡ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਾ ਆਵੇ ਤੇ ਆਏ ਸਾਲ ਜਨਮਅਸ਼ਟਮੀ ਏਦਾਂ ਹੀ ਖੁਸ਼ੀਆਂ ਨਾਲ ਭਰੀ ਹੋਈ ਆਵੇ ਤੇ ਸਾਡੇ ਜਿਹੜੇ ਅਫਸਰ ਨੇ, ਸਾਡੀ ਲੀਡਰਸ਼ਿਪ ਆ, ਉਹ ਵੀ ਉਹਨਾਂ ਦਾ ਵੀ ਸਾਨੂੰ ਆਸ਼ੀਰਵਾਦ ਮਿਲਦਾ ਰਹੇ ਤੇ ਅਸੀਂ ਆਪਣਾ ਕੰਮ ਇਕਜੁੱਟ ਕਰਕੇ ਕਰਦੇ ਰਹਿਣ। ਸਾਨੂੰ ਸਾਡੇ ਅਫਸਰਾਂ ਨੂੰ ਘੱਟੋ ਘੱਟ 15-20 ਸਾਲ ਹੋ ਗਏ ਆ ਇਸ ਏਰੀਏ ਦੇ ਵਿੱਚ ਕੰਮ ਕਰਦੇ ਹੋਏ। ਇੰਨੀ ਜੀ ਵੀ ਮੈਂ ਕਿਹਾ ਕੋਈ ਮਾਰਕੀਟ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ, ਕਿਉਂਕਿ ਇਹਨਾਂ ਨੇ ਆਪਣੇ ਕੰਮ ਨੂੰ ਦਿਨ ਰਾਤ ਮਿਹਨਤ ਕਰਕੇ ਕੀਤਾ ਵਾ, ਤਾਂ ਹੀ ਇਸ ਮੁਕਾਮ ਤੇ ਪਹੁੰਚੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਮਾਨ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਸੀਂ ਮੇਅਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਤੇ ਪ੍ਰਮਾਤਮਾ ਨਾਲ ਸ਼ੁਕਰ ਕਰਦੇ ਹਾਂ ਕਿ ਸਾਨੂੰ ਆਪਣੇ ਬਸ ਸਾਡੀ ਸਿਹਤਾਂ ਤੰਦਰੁਸਤ ਰਹੇ, ਅਸੀਂ ਆਪਣੇ ਕੰਮ ਨਾਲ ਰੀਝ ਨਾਲ ਕਰੀਏ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਮਾਨ ਸਰਕਾਰ ਦਾ, ਸਾਡੇ ਮੇਅਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Ludhiana ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
Ludhiana ਵਾਸੀਆਂ ਤਾਂ ਅਸੀਂ ਇਹੀ ਕਹਿੰਦੇ ਆ ਵੀ ਜਿੱਥੇ ਵੀ ਤੁਹਾਨੂੰ ਸਾਡੀ ਕੋਈ ਕਮੀ ਹੋ ਰਹੀ ਆ, ਸਾਨੂੰ ਫੋਨ ਕਰੋ, ਕੰਟੈਕਟ ਕਰੋ ਜਾਂ ਸਾਡੇ ਸੁਨੇਹਾ ਭੇਜੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਹਾਂਜੀ, ਤੇ ਅਸੀਂ ਜਦ ਤੱਕ ਸਾਡੀ ਇੱਥੇ ਹੈਗੀ ਆ, ਇਹ ਲੋਕਾਂ ਦੀ ਸੇਵਾ ਇੱਦਾਂ ਹੀ ਨਿਭਾਉਂਦੇ, ਤਨ ਮਨ ਦਿਲੋਂ ਇਹ ਸੇਵਾ ਨਿਭਾਉਂਦੇ ਰਵਾਂਗੇ, ਕਿਉਂਕਿ ਇਹ ਸਾਡਾ ਅਸਲੀ ਘਰ ਤਾਂ ਇਹ ਆ। ਜੇ ਅਸੀਂ ਆਪਣਾ ਘਰ ਹੀ ਨਾ ਸਾਫ਼ ਕਰਾਂਗੇ ਤਾਂ ਇਹ ਦੂਜਿਆਂ ਦਾ ਕੀ ਕੰਮ ਕਰਾਂਗੇ? ਹਾਂ, ਕਹਿੰਦੇ ਆ ਪ੍ਰਸਾਦ ਹੀ ਦੇਵ ਹੈ ਤੇ ਕੰਮ ਹੀ ਤਾਂ ਕੰਮ ਨਾਲ ਹੀ ਮਿਹਨਤ ਹੈ ਤੇ ਮਿਹਨਤ ਲਈ ਸਨਮਾਨ ਹੈ। ਜੇ ਅਸੀਂ ਮਿਹਨਤ ਕਰਾਂਗੇ ਤਾਂ ਸਨਮਾਨ ਬਣਿਆ, ਤੇ ਸਨਮਾਨ ਕਿਹਨੇ ਕਰਨਾ, ਤੁਹਾਨੂੰ ਪਤਾ ਹੀ ਅੱਜ ਦੀ ਡੇਟ 'ਚ।
ਅੱਜ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਸਾਰੇ Ludhiana ਵਾਸੀ, ਪੰਜਾਬ ਵਾਸੀ, ਵਿਦੇਸ਼ਾਂ ਵਿੱਚ ਰਹਿ ਰਹੇ ਸਾਰੇ ਹਿੰਦੁਸਤਾਨੀ ਜਨਮ ਅਸ਼ਟਮੀ ਦੇ ਦਿਹਾੜੇ, ਸ਼ੁਭ ਦਿਹਾੜੇ ਤੇ ਬਹੁਤ ਖੁਸ਼ੀ ਨਾਲ ਜਨਮ ਅਸ਼ਟਮੀ ਮਨਾ ਰਹੇ ਆ, ਕਿਉਂਕਿ ਮੇਰੀ ਅੱਜ ਸਵੇਰੇ ਵੀ ਕੈਨੇਡਾ ਗੱਲ ਹੋਈ ਆ, ਬੱਚੇ ਉੱਥੇ ਵੀ ਮੰਦਰ ਗਏ ਹੋਏ ਸੀਗੇ, ਉਹਨਾਂ ਲਾਈਵ ਦਿਖਾਇਆ ਮੈਨੂੰ ਵੀ ਅਸੀਂ ਮੱਥਾ ਟੇਕਣ ਆਏ ਹਾਂ। ਇਹ ਸਾਰੇ ਹਿੰਦੁਸਤਾਨ ਕੀ ਸਾਰੇ ਵਰਲਡ 'ਚ ਜਨਮ ਅਸ਼ਟਮੀ ਦਾ ਕਿਹੜਾ ਦਿਹਾੜਾ ਵਾ, ਉਹ ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਕ੍ਰਿਸ਼ਨ ਜੀ ਭਗਵਾਨ ਸਾਰਿਆਂ 'ਤੇ ਕਿਰਪਾ ਰੱਖਦੇ ਆ। ਮੈਂ ਫੇਰ ਇੱਕ ਵਾਰ ਅੱਜ ਜਨਮ ਅਸ਼ਟਮੀ ਵਾਲੇ ਦਿਹਾੜੇ 'ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਭੂ ਅੱਗੇ ਅਰਦਾਸ ਕਰਦਾ ਐਂ ਚੜ੍ਹਦੀ ਕਲਾ 'ਚ ਸਾਰੇ ਪੰਜਾਬ, ਸਾਰਾ Ludhiana, ਸਾਰਾ ਹਿੰਦੁਸਤਾਨ ਨੂੰ ਚੜ੍ਹਦੀ ਕਲਾ 'ਚ ਰੱਖੇ।
ਜੀ, ਜਿੱਦਾਂ ਕਿ ਮੌਨਸੂਨ ਦੇ ਸੀਜ਼ਨ ਦੇ ਵਿੱਚ O&M cell ਦਾ ਕੰਮ ਵੀ ਵੱਧ ਜਾਂਦਾ ਹੈ ਤੇ ਉੱਥੇ ਅੱਜ ਜਨਮਾਸ਼ਟਮੀ ਦਾ ਤਿਉਹਾਰ ਹੈ, ਇਹਨਾਂ ਨੇ ਮਿਠਾਈਆਂ ਵੰਡ ਕੇ ਜਨਮਾਸ਼ਟਮੀ ਦਾ ਤਿਉਹਾਰ ਇੱਥੇ ਮਨਾਇਆ।
ਉਹ ਵੀ ਮਨਾਇਆ ਤੇ ਇਹ ਦਿਨ ਰਾਤ ਬਾਰਿਸ਼ਾਂ ਕਰਕੇ ਇਹਨਾਂ ਦੀ ਵੀ ਬਹੁਤ ਸਖਤ ਡਿਊਟੀ ਹੋ ਜਾਂਦੀ ਹੈ, ਕਿਉਂਕਿ ਬਾਰਿਸ਼ ਜ਼ਿਆਦਾ ਆਉਂਦੀ ਹੈ, ਕਿਉਂਕਿ ਸੀਵਰੇਜ ਪੁਰਾਣੇ ਆ, ਸਭ ਕੁਝ ਪੁਰਾਣਾ ਵਾ। ਜੇ ਜ਼ਿਆਦਾ ਬਾਰਿਸ਼ ਹੋਣ ਜਾਂਦੀ ਹੈ ਤੇ ਪਾਣੀ ਦੀ ਨਿਕਾਸੀ ਥੋੜ੍ਹੀ ਸਲੋ ਹੋ ਜਾਂਦੀ ਹੈ ਤੇ ਇਹਨਾਂ ਦੀ ਡਿਊਟੀ ਲਾਈ ਜਾਂਦੀ ਹੈ ਸਪੈਸ਼ਲ ਮੌਨਸੂਨ ਕਰਕੇ। ਇਹ ਹਰ ਇੱਕ ਥਾਂ 'ਤੇ ਦੋ ਦੋ ਚਾਰ ਚਾਰ ਬੰਦੇ, ਕਿਉਂਕਿ ਸਟਾਫ ਵੀ ਘੱਟ ਸੀਗਾ, ਹੁਣ 10 ਬੰਦੇ ਹੋਰ ਇਹਨਾਂ ਲੈ ਤੇ, ਇਸ ਕਰਕੇ ਇਹਨਾਂ ਕੋਲ ਹੁਣ ਸਟਾਫ ਪੂਰਾ ਵਾ ਤੇ ਪੂਰੀ ਤਨਦੇਹੀ ਨਾਲ ਇਹ ਡਿਊਟੀ ਨਿਭਾ ਰਹੇ ਆ ਤੇ ਸਾਰੇ ਪਬਲਿਕ ਇਹਨਾਂ ਤੋਂ ਖੁਸ਼ ਆ ਤੇ ਮੈਨੂੰ ਵੀ ਕਾਫੀ ਖੁਸ਼ੀ ਹੁੰਦੀ ਹੈ ਜਦ ਇਹ ਡਿਊਟੀ ਪੂਰੀ ਮੀਂਹ ਦੇ ਵਿੱਚ ਖੜ੍ਹੇ ਡਿਊਟੀ ਨਿਭਾਉਂਦੇ ਹੁੰਦੇ ਆ, ਮੈਂ ਵੀ ਵਿੱਚ ਜਾਂਦਾ ਇਹਨਾਂ ਦੇ ਤੇ ਲੋਕ ਵੀ ਹੁਣ ਖੁਸ਼ ਆ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸੋ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਇਹਨਾਂ ਵੱਲੋਂ ਜਿਹੜਾ ਹੈ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਗਿਆ। ਇਹ ਉਹ ਕਰਮਚਾਰੀ ਨੇ ਜਦ ਸੜਕਾਂ ਦੇ ਵਿੱਚ ਪਾਣੀ ਭਰ ਜਾਂਦੇ ਨੇ ਜਾਂ ਕਿਤੇ ਗੰਦਗੀ ਹੁੰਦੀ ਹੈ, ਸਾਡੇ ਲਈ ਜਿਹੜਾ ਹੈ ਹਾਜ਼ਰ ਹੁੰਦੇ ਨੇ ਤੇ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਅੱਜ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਤੇ ਮੌਕੇ ਤੇ ਜਿਹੜੇ ਆਪ ਡਿਪਟੀ ਮੇਅਰ ਵੀ ਪਹੁੰਚੇ। ਸੋ ਤੁਹਾਡੇ ਆਪਣੇ ਕੀ ਵਿਚਾਰ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana Live ਦੀ ਟੀਮ ਦੇ ਵੱਲੋਂ ਜਨਮਾਸ਼ਟਮੀ ਦੀਆਂ ਲੱਖ ਲੱਖ ਤੁਹਾਨੂੰ ਵਧਾਈਆਂ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ।